ਬਵੰਜਾ ਹਜ਼ਾਰ ਚੱਲੀ, ਇੱਕੀ ਮਾਡਲ, ਐਸ ਗਿਆਰਾਂ, ਕੈਪਟਨ ਸੀਟਾਂ ਵਾਲੀ, ਜਮਾਂ ਨਵੀਂ ਗੱਡੀ। ਅਲਾਏ ਟਾਇਰ ਕੈ ਇੰਚੀ ਨੇ ਵੀਰੇ ਇਹਦੇ ਲੱਗੇ ਹੋਏ?
ਵੀਹ ਇੰਚੀ ਲਾਈਟਰ ਹੈ ਜੀ।
ਹੂੰ ਠੀਕ ਹੈ ਵੀਰੇ।
ਇੰਸ਼ੋਰੈਂਸ ਫੁੱਲ ਵਾਲਾ ਹੈਗਾ।
ਠੀਕ ਹੈ।
ਠੀਕ ਹੈ ਜੀ, ਪੂਰੇ ਗਿਆਰਾਂ ਮਹੀਨਿਆਂ ਦਾ ਮਤਲਬ ਬੀਮਾ ਪਿਆ ਇਹਦਾ।
ਤੇ ਰੇਟ ਕੀ ਇਹਦਾ? ਦੋ ਹਜ਼ਾਰ ਇੱਕੀ ਮਾਡਲ, ਟੌਪ ਮਾਡਲ ਉਹ ਵੀ।
ਇੱਕੀ ਮਾਡਲ,
ਤੇ ਡਾਊਨ ਪੇਮੈਂਟ ਇਹਦੀ?
ਬਸ ਸਾਰੇ ਦਾ ਸਾਰਾ ਲੋਨ ਕਰਾ ਦੇਂਗੇ, ਕਰਾ ਦੇਂਗੇ ਜੀ।
ਪੂਰੀ। ਲਓ ਜੀ, ਆਧਾਰ ਕਾਰਡ, ਪੈਨ ਕਾਰਡ ਲਿਆਓ, ਜੇ ਤੁਹਾਡੀ ਪ੍ਰੋਫਾਈਲ ਬੈਸਟ ਆ, ਸਾਰਾ ਹੀ ਲੋਨ ਹੋ ਜਾਊਗਾ ਗੱਡੀ ਦੇ ਉੱਤੇ।
ਐਲੀਜੀਬਿਲਟੀ ਬਣਨੀ ਚਾਹੀਦੀ ਹੈ ਬਸ ਬੰਦੇ ਦੀ।
ਹਾਂ, ਤੁਹਾਡੀ ਐਲੀਜੀਬਿਲਟੀ ਬਣਨੀ ਚਾਹੀਦੀ ਹੈ।
ਦੋ ਹਜ਼ਾਰ ਵੀਹ ਹੈ ਜੀ, ਫਸਟ ਓਨਰ ਹੈ ਜੀ, ਬਿਲਕੁਲ ਟੌਪ ਐਂਡ ਹੈ ਜੀ, ਬੀ ਸਿਕਸ ਆਪਸ਼ਨਲ।
ਠੀਕ ਹੈ ਜੀ। ਠੀਕ ਹੈ ਜੀ।
ਚੱਲੀ ਦੀ ਗੱਲ ਕਰਾਂ ਤਾਂ ਤੀਹ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ, ਸਿਰਫ ਤੀਹ ਹਜ਼ਾਰ ਕਿਲੋਮੀਟਰ ਚੱਲੀ ਹੈ।
ਸਿਰਫ? ਕੀ ਬਾਤ ਹੈ। ਲਓ ਜੀ, ਲਿਆ ਮਿੱਤਰਾ।
ਆਰਮੀ ਆਫੀਸਰ ਦੀ ਕਾਰ ਹੈ ਜੀ ਇਹ।
ਹੂੰ ਠੀਕ ਹੈ, ਕਰੋ ਵੀ ਕੰਡੀਸ਼ਨ ਚੈੱਕ, ਜਮਾ ਨਵੀਂ, ਸਿਰਫ ਤੀਹ ਹਜ਼ਾਰ ਚੱਲੀ, ਦੋ ਹਜ਼ਾਰ ਵੀਹ ਮਾਡਲ, ਸਾਰਿਆਂ ਨਾਲੋਂ ਟੌਪ ਮਾਡਲ। ਸਤਿ ਸ੍ਰੀ ਅਕਾਲ ਦੋਸਤੋ, ਇੱਕ ਵੀਡੀਓ ਨਵੀਂ ਲੈ ਕੇ ਆਪਾਂ ਫੇਰ ਆ ਗਏ ਬਾਈ ਜੀ Car trendz bathinda ਸ਼ਹਿਰ। ਸੁੱਖੀ ਬਾਈ ਆਪਣੇ ਨਾਲ। ਕੀ ਹਾਲ ਹੈ ਵੀਰੇ?
ਵਧੀਆ ਬਾਈ ਜੀ, ਠੀਕ ਠਾਕ ਹੋ?
ਸਿਹਤਾਂ ਠੀਕ?
ਬਹੁਤ ਵਧੀਆ, ਚੜ੍ਹਦੀ ਕਲਾ।
ਠੀਕ ਹੈ ਵੀਰੇ। ਤੇ ਆਪਾਂ ਪਹਿਲਾਂ ਲੋਕੇਸ਼ਨ ਦੱਸ ਦਈਏ ਆਪਣੀ।
ਆਪਣੀ ਬਾਈ ਜੀ ਨਰੰਗ ਰੋਡ ਵੱਜਦਾ ਜੀ ਇਹ, North Estate ਕਹਿ ਦਿੰਦੇ ਆ ਵੈਸੇ, ਸੌ ਫੁੱਟੀ ਰੋਡ ਹੈ।
ਠੀਕ ਹੈ, ਨਾਲੇ ਸੌ ਫੁੱਟੀ ਰੋਡ ਗਏ।
ਠੀਕ ਹੈ ਜੀ, ਨੇੜੇ ਆਪਣੇ ਇੰਡੀਅਨ ਗਰੇਵਾਲ ਪੈਟਰੋਲ ਪੰਪ ਹੈ ਜੀ।
ਹੂੰ ਠੀਕ ਹੈ।
ਹਾਂਜੀ, ਨੇੜੇ ਬੀਬੀ ਵਾਲਾ ਚੌਂਕ, ਡਾਕਟਰ ਸਤੀਸ਼ ਥਾਪਰ।
ਤੇ ਨਾਲ ਹੀ ਇੱਧਰ ਡਾਕਟਰ। ਠੀਕ ਹੈ ਜੀ।
ਹਾਂਜੀ ਹਾਂ,
ਤੇ ਇੱਥੇ ਬਾਈ ਤੁਸੀਂ Google Map ਤੇ ਵੀ ਲੋਕੇਸ਼ਨ ਮਿਲ ਜੂ ਨਾ ਆਪਣੀ?
ਹਾਂਜੀ ਹਾਂਜੀ ਮਿਲ ਜੂਗਾ ਜੀ।
ਠੀਕ ਹੈ ਵੀਰੇ। ਤੇ ਸਵਿਫਟਾਂ ਖੜੀਆਂ ਨੇ ਅੱਗੇ ਦੋ, ਪਹਿਲਾਂ ਸਵਿਫਟ ਤੋਂ ਸਟਾਰਟ ਕਰਦੇ ਹਾਂ, ਇਹਦੇ ਬਾਰੇ ਦੱਸ ਦਿਓ
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਭਾਜੀ, ਓਨਰ ਫਸਟ ਹੈ ਜੀ।
ਜੀ। ਠੀਕ ਹੈ।
ਕੰਡੀਸ਼ਨ ਦੀ ਗੱਲ ਕਰੀਏ ਤਾਂ ਜਮਾਂ ਬ੍ਰੈਂਡ ਨਿਊ ਕਾਰ ਹੈ ਜੀ, ਪਹਿਲੇ ਨਾਮ ਦੀ ਹੈ।
ਠੀਕ ਹੈ ਵੀਰੇ। ਵੇਰੀਐਂਟ B D I diesel ਦੀ ਕਾਰ।
ਬੀ ਡੀ ਆਈ ਭਾਜੀ,
ਠੀਕ ਹੈ ਵੀਰੇ। ਚੱਲੀ ਕਿੰਨੀ ਕੁ ਹੈ?
ਚੱਲੀ ਲੱਖ ਦੇ ਆਸ-ਪਾਸ ਹੈ ਭਾਜੀ, ਜੈਨੂਅਨ ਚੱਲੀ ਹੈ।
ਠੀਕ ਹੈ ਵੀਰੇ। ਲਓ ਜੀ, ਕਰੋ ਕੰਡੀਸ਼ਨ ਚੈੱਕ ਅੰਦਰੋਂ। ਤੇ ਰੇਟ ਕੀ ਹੈ ਵੀਰੇ ਗੱਡੀ ਦਾ?
ਇਹ ਬਾਈ ਜੀ ਦੇਣ ਲੈਣਾ ਸਾਢੇ ਤਿੰਨ ਲੱਖ ਰੁਪਏ ਦੀ,
ਸਾਢੇ ਤਿੰਨ ਲੱਖ ਦੀ। ਠੀਕ ਹੈ।
ਬਸ ਯੈਸ ਨੋ ਹੀ ਹੈ।
ਠੀਕ ਹੈ ਵੀਰੇ। ਤੇ ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਭਾਜੀ ਇਹਦਾ ਢਾਈ ਲੱਖ ਰੁਪਏ ਦਾ ਲੋਨ ਕਰਾ ਦਿਆਂਗੇ, ਲੱਖ ਰੁਪਏ ਦੇ ਦਿਓ।
ਠੀਕ ਹੈ ਜੀ। ਆਹ ਕੀ ਮਾਡਲ ਹੈ?
ਦੋ ਹਜ਼ਾਰ ਸੋਲਾਂ ਜੀ, ਪਟਿਆਲੇ ਸ਼ਹਿਰ ਦਾ ਨੰਬਰ ਹੈ, ਸਾਰੀ ਰੀਜਨਲ ਦੀ ਗਰੰਟੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਲਾਈਟ ਐਰ ਐਕਸਟਰਾ ਲੱਗੇ ਜੀ, ਲੱਖ ਹੀ ਵੀ ਮਤਲਬ ਕਿਲੋਮੀਟਰ ਵਿਦ ਰਿਕਾਰਡ ਹੀ ਚੱਲੀ ਹੈ ਸਾਰੀ।
ਠੀਕ ਹੈ। B D I ਇਹ ਵੀ?
ਵੀ ਡੀ
ਇਹ ਵੀ B D I ਕਾਰ ਆ ਡੀਜ਼ਲ ਦੀ ਬਾਈ ਜੀ, ਦੋ ਹਜ਼ਾਰ ਸੋਲਾਂ ਮਾਡਲ। ਕੰਡੀਸ਼ਨ ਚੈੱਕ ਕਰੋ, ਇਹ ਵੀ ਗੱਡੀ ਵਧੀਆ, ਨਵੇਂ ਸੀਟ ਕਵਰ।
ਬਿਲਕੁਲ ਬ੍ਰੈਂਡ ਨਿਊ ਕਾਰ ਹੈ ਜੀ, ਇੰਚ ਵੀ ਪੇਂਟ ਹੈ ਨਹੀਂ ਕਿਤੋਂ, ਫੁੱਲ ਬਟਾ ਫੁੱਲ।
ਹੂੰ ਪੂਰੀ ਗਾਰੰਟੀ। ਠੀਕ ਹੈ। ਇਹਦਾ ਕੀ ਰੇਟ ਆ ਫਿਰ?
ਇਹ ਦੇਵਾਂਗੇ ਸਾਢੇ ਪੰਜ ਲੱਖ ਦੀ ਜੀ, Yes no.
ਸਾਢੇ ਪੰਜ ਲੱਖ ਦੀ। ਠੀਕ ਹੈ ਵੀਰੇ। ਤੇ ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਇਹਦਾ ਕਰਾ ਦਿਆਂਗੇ ਭਾਜੀ ਚਾਰ ਤੋਂ ਸਵਾ ਚਾਰ ਦਾ ਲੋਨ।
ਲਓ ਜੀ, ਸਵਾ ਚਾਰ ਦਾ ਲੋਨ ਹੋ ਜਾਊਗਾ ਤੇ ਮਾਰ ਲਾ ਲਓ ਸਵਾ ਕੁ ਲੱਖ ਰੁਪਏ ਰਹਿ ਗਿਆ, ਤੇ ਲੈ ਆਇਓ ਬਾਈ।
ਹਾਂਜੀ ਹਾਂਜੀ,
ਤੇ ਅੱਗੇ ਆ ਗਈ ਬਾਈ ਜੀ ਵੈਂਟੋ ਕਾਰ, ਦੱਸਿਓ ਵੀਰੇ
ਦੋ ਹਜ਼ਾਰ ਸੋਲਾਂ ਜੀ, ਡੀਜ਼ਲ ਵੇਰੀਐਂਟ ਦੇ ਵਿੱਚ ਹੈ, ਹਾਈ ਲਾਈਨ ਹੈ, ਬਿਲਕੁਲ ਟੌਪ ਐਂਡ, ਨੰਬਰ ਨਾਲ ਹੈ ਜੀ ਡਬਲ ਜ਼ੀਰੋ ਵਾਲਾ।
ਜੀ। ਹੂੰ ਠੀਕ ਹੈ ਜੀ।
ਠੀਕ ਹੈ ਜੀ, ਗੱਲ ਕਰੀਏ ਨੰਬਰ ਦੀ ਤਾਂ ਲੱਖ ਰੁਪਈਏ ਕੀਮਤ ਹੈਗੀ ਅੱਜ ਨੰਬਰ ਦੀ, ਨੰਬਰ ਨਾਲ ਦੇਵਾਂਗੇ।
ਬਿਲਕੁਲ ਹੈਗੀ ਆ ਵੀਰੇ। ਹੂੰ ਜੀ।
ਠੀਕ ਹੈ ਜੀ, ਐਕਸੀਡੈਂਟ ਦੀ ਗਰੰਟੀ ਹੈ, ਚੱਲੀ ਦੀ ਗਰੰਟੀ ਹੈ ਕਾਰ ਦੀ।
ਲਓ ਜੀ, ਅੰਦਰੋਂ ਕੰਡੀਸ਼ਨ ਚੈੱਕ ਕਰੋ ਗੱਡੀ ਦੀ, ਪੂਰੀ ਨਵੀਂ ਗੱਡੀ ਹੈ। ਤੇ ਵੀਰੇ, ਰੇਟ ਕੀ ਹੈ ਇਹਦਾ?
ਇਹ ਵੀ ਭਾਜੀ ਦੇ ਦਾਂਗੇ ਸਾਢੇ ਪੰਜ ਲੱਖ ਦੀ ਵਿਦ ਨੰਬਰ, ਯੈਸ ਨੋ ਦੇ ਵਿੱਚ।
ਠੀਕ ਹੈ, ਸਾਢੇ ਪੰਜ ਲੱਖ ਦੀ।
ਹਾਂਜੀ, ਟਾਇਰ ਬਿਲਕੁਲ ਨਵੇਂ ਆ ਯੋਕੋਹਾਮਾ ਦੇ।
ਹੂੰ ਠੀਕ ਹੈ ਵੀਰੇ।
ਇੰਸ਼ੋਰੈਂਸ ਵੈਲਿਡ ਹੈ ਜੀ ਕਾਰ ਦਾ ਫੁੱਲ ਵਾਲਾ।
ਠੀਕ ਹੈ, ਤੇ ਲੱਖ ਰੁਪਈਆ ਡਾਊਨ ਪੇਮੈਂਟ ਨਾਲ ਚਲਾ ਦੋਗੇ ਕੰਮ?
ਬਾਕੀ ਕਰਾ ਦਿਆਂਗੇ ਜੀ ਲੋਨ ਸਾਰਾ।
ਠੀਕ ਹੈ ਵੀਰੇ। ਤੇ ਅੱਗੇ ਵੀ ਬਾਈ ਜ਼ੀਰੋ ਜ਼ੀਰੋ ਪਚਾਸੀ ਪੇਡ ਨੰਬਰ ਵਾਲੀ ਆ ਗਈ ਗੱਡੀ, ਦੱਸਿਓ ਵੀਰੇ।
ਦੋ ਹਜ਼ਾਰ ਉੱਨੀ ਹੈ ਜੀ, ਦਸੰਬਰ ਦੀ ਕਾਰ ਹੈ।
ਹੂੰ ਠੀਕ ਹੈ।
ਮਕੈਨੀਕਲ ਬਿਲਕੁਲ ਨਵੀਂ ਹੈ ਜੀ।
ਜੀ।
ਚੱਲੀ ਇੱਕ ਲੱਖ ਹੈ, ਵਿਦ ਸਰਵਿਸ ਰਿਕਾਰਡ ਹੈ।
ਠੀਕ ਹੈ।
ਠੀਕ ਹੈ ਜੀ, ਦਸੰਬਰ ਦੀ ਕਾਰ ਹੈਗੀ ਇਹ।
ਇਹ ਕਿਹੜਾ ਵੇਰੀਐਂਟ ਹੈ?
ਜ਼ੈਡ ਈ।
Z D I।
ਹਾਂਜੀ ਭਾਜੀ।
ਲਓ ਜੀ, ਕਰੋ ਚੈੱਕ, ਡੀਜ਼ਲ ਦੀ ਕਾਰ ਹੈ, Z D I ਉੱਨੀ ਮਾਡਲ। ਤੇ ਇਹਦਾ ਰੇਟ ਵੀਰੇ?
ਇਹ ਭਾਜੀ ਦੇਣ ਲੈਣ ਹੈਗਾ ਅੱਠ ਲੱਖ ਤੇ ਸੱਠ ਹਜ਼ਾਰ ਰੁਪਈਆ।
ਅੱਠ ਲੱਖ ਸੱਠ ਹਜ਼ਾਰ।
ਸੱਠ ਹਜ਼ਾਰ ਦੀ ਦੇ ਦਿਆਂਗੇ ਜੀ।
ਠੀਕ ਹੈ ਵੀਰੇ, ਤੇ ਇੱਕ ਸੱਠ ਨਾਲ ਇਹਦਾ ਕੰਮ ਚਲਾ ਦੋਗੇ?
ਚਲਾ ਦਿਆਂਗੇ ਜੀ, ਲੱਖ ਰੁਪਏ ਨਾਲ ਹੀ ਚਲਾ ਦਿਆਂਗੇ।
ਠੀਕ ਹੈ ਵੀਰੇ। ਤੇ ਅੱਗੇ ਬਲੈਰੋ ਆ ਗਈ ਬਾਈ, ਦੱਸਿਓ।
ਦੋ ਹਜ਼ਾਰ ਵੀਹ ਹੈ ਜੀ।
ਠੀਕ ਹੈ।
ਫਸਟ ਓਨਰ ਹੈ ਜੀ।
ਜੀ।
ਬਿਲਕੁਲ ਟੌਪ ਐਂਡ ਹੈ ਜੀ, B six optional.
ਠੀਕ ਹੈ ਜੀ।
ਚੱਲੀ ਦੀ ਗੱਲ ਕਰਾਂ ਤਾਂ ਤੀਹ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਸਿਰਫ?
ਸਿਰਫ ਤੀਹ ਹਜ਼ਾਰ ਕਿਲੋਮੀਟਰ ਚੱਲੀ ਹੈ।
ਕੀ ਬਾਤ ਹੈ। ਲਓ ਜੀ, ਲਿਆ ਮਿੱਤਰਾ।
ਆਰਮੀ ਆਫੀਸਰ ਦੀ ਕਾਰ ਹੈ ਜੀ ਇਹ।
ਹੂੰ ਠੀਕ ਹੈ, ਕਰੋ ਵੀ ਕੰਡੀਸ਼ਨ ਚੈੱਕ, ਜਮਾ ਨਵੀਂ, ਸਿਰਫ ਤੀਹ ਹਜ਼ਾਰ ਚੱਲੀ, ਦੋ ਹਜ਼ਾਰ ਵੀਹ ਮਾਡਲ, ਸਾਰਿਆਂ ਨਾਲੋਂ ਟੌਪ ਮਾਡਲ। ਤੇ ਇਹਦਾ ਰੇਟ ਵੀਰੇ?
ਇਹ ਭਾਜੀ ਦੇ ਦਿਆਂਗੇ ਆਪਾਂ ਸਾਢੇ ਅੱਠ ਲੱਖ ਰੁਪਏ ਡਿਮਾਂਡ ਕਰਦੇ ਹਾਂ, ਅੱਠ ਲੱਖ ਤੇ ਵੀਹ ਹਜ਼ਾਰ ਦੀ ਕਾਰ ਦੇ ਦਿਆਂਗੇ।
ਅੱਠ ਵੀਹ ਦੀ, ਇੱਕ ਵੀਹ ਲਿਆਈਏ?
ਲਿਆਓ ਜੀ ਲਿਆਓ, ਸੱਤ ਲੱਖ ਦਾ ਲੋਨ ਕਰਾ ਦਿਆਂਗੇ ਜੀ।
ਬਾਕੀ ਲੋਨ ਹੋ ਜੂ? ਲਓ ਜੀ, ਇੱਕ ਲੱਖ ਵੀਹ ਹਜ਼ਾਰ ਦੇ ਵਿੱਚ ਤੁਹਾਨੂੰ ਬਲੈਰੋ ਦੇ ਮਾਲਕ ਬਣਾ ਦੇਣਾ ਅੱਜ। ਤੇ ਅੱਗੇ ਆ ਗਈ ਬਾਈ ਜੀ ਥਾਰ ਕਾਲੇ ਰੰਗ ਦੀ।
ਦੋ ਹਜ਼ਾਰ ਤੇਈ ਹੈ ਜੀ, ਰਜਿਸਟ੍ਰੇਸ਼ਨ ਚੌਵੀ ਦੀ ਹੈ।
ਠੀਕ ਹੈ।
ਫਸਟ ਓਨਰ ਹੈਗੀ ਹੈ।
ਠੀਕ ਹੈ ਜੀ।
ਚੱਲੀ ਦੀ ਗੱਲ ਕਰਾਂ ਤਾਂ ਇੱਕੀ ਹਜ਼ਾਰ with service record.
Rear wheel drive.
Rear wheel drive.
ਠੀਕ ਹੈ ਜੀ। ਲਿਆ ਮਿੱਤਰਾ, ਅੰਦਰੋਂ ਕੰਡੀਸ਼ਨ ਚੈੱਕ ਕਰਾ, ਗੱਡੀ ਇਹ ਵੀ ਨਵੀਂ ਹੈ। ਤੇ ਵੀਰੇ, ਰੇਟ ਇਹਦਾ ਕੀ ਹੈ?
ਇਹ ਵੀ ਕਾਰ ਦੇ ਦਿਆਂਗੇ ਜੀ ਤੇਰਾਂ ਲੱਖ ਦੇ ਸੱਤਰ ਹਜ਼ਾਰ ਦੀ, ਯੈਸ ਨੋ ਦੇ ਵਿੱਚ।
ਤੇਰਾਂ ਸੱਤਰ ਦੀ ਗੱਡੀ ਮਿਲ ਜੂ।
ਦੇ ਦਾਂਗੇ ਜੀ।
ਤੇ ਗਿਆਰਾਂ ਬਾਰਾਂ ਲੱਖ ਦਾ ਕਿੰਨੇ ਦਾ ਲੋਨ ਹੋਊ ਇਹਦੇ ਤੇ?
ਸਾਢੇ ਬਾਰਾਂ ਲੱਖ ਦਾ ਲੋਨ ਕਰਾ ਦਾਂਗੇ।
ਸਾਢੇ ਬਾਰਾਂ ਦਾ ਕਰਾ ਦੋਗੇ?
ਕਰਾ ਦਾਂਗੇ ਜੀ।
ਕੀ ਬਾਤ ਹੈ। ਤੇ ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੇ ਵਿੱਚ ਸਕਾਰਪੀਓ, ਲਾਈਟਰ ਬਹੁਤ ਸੋਹਣੇ ਲੱਗੇ ਹੋਏ ਨੇ, ਸਾਈਡ ਹੋ ਕੇ ਦਿਖਾ ਦੀ ਮਿੱਤਰਾ। ਦੱਸਿਓ ਵੀਰੇ ਗੱਡੀ ਬਾਰੇ।
ਇਹ ਤਾਂ ਅਸੀਂ ਐਂ ਲਾ ਲਓ ਵੀ ਸ਼ੌਕੀਨ ਬੰਦਿਆਂ ਲਈ ਕਾਰ ਹੈ, ਜਿਹੜੇ ਕਾਲੇ ਰੰਗ ਦੇ ਸ਼ੌਕੀਨ ਹੈ ਤੇ ਮੋਡੀਫਾਈ ਕਾਰ ਦੇ ਸ਼ੌਕੀਨ ਹੈ।
ਹੂੰ ਬਿਲਕੁਲ। ਹੂੰ
ਫਸਟ ਓਨਰ ਹੈਗੀ ਹੈ, ਦੋ ਹਜ਼ਾਰ ਇੱਕੀ ਐਸ ਇਲੈਵਨ, ਪੁਰਾਣੇ ਇੰਜਨ ਵਾਲੀ ਹੈ ਜੀ।
ਠੀਕ ਹੈ, ਕੈਪਟਨ ਸੀਟਾਂ ਵਾਲੀ।
ਚਲ ਕੈਪਟਨ ਸੀਟ ਹੈ ਜੀ। ਚੱਲੀ ਦੀ ਗੱਲ ਕਰਾਂ ਤਾਂ ਬਵੰਜਾ ਹਜ਼ਾਰ ਚੱਲੀ ਹੈ।
ਕੀ ਬਾਤ ਹੈ। ਠੀਕ ਹੈ।
ਆਲ ਓਰੀਜਨਲ ਪੇਂਟ ਦੀ ਗਾਰੰਟੀ ਹੈ ਜੀ ਲਿਖ ਕੇ।
ਠੀਕ ਹੈ। ਲਓ ਜੀ, ਕਰੋ ਕੰਡੀਸ਼ਨ ਚੈੱਕ, ਬਵੰਜਾ ਹਜ਼ਾਰ ਚੱਲੀ, ਇੱਕੀ ਮਾਡਲ, ਐਸ ਇਲੈਵਨ, ਕੈਪਟਨ ਸੀਟਾਂ ਵਾਲੀ, ਜਮਾਂ ਨਵੀਂ ਗੱਡੀ। ਅਲਾਈ ਟਾਇਰ ਕੈ ਇੰਚੀ ਨੇ ਵੀਰੇ ਇਹਦੇ ਲੱਗੇ ਹੋਏ?
ਵੀਹ ਇੰਚੀ ਲਾਈਟਰ ਹੈ ਜੀ।
ਹੂੰ ਠੀਕ ਹੈ ਵੀਰੇ।
ਇੰਸ਼ੋਰੈਂਸ ਫੁੱਲ ਵਾਲਾ ਹੈਗਾ।
ਠੀਕ ਹੈ।
ਠੀਕ ਹੈ ਜੀ, ਪੂਰੇ ਗਿਆਰਾਂ ਮਹੀਨਿਆਂ ਦਾ ਮਤਲਬ ਬੀਮਾ ਪਿਆ ਇਹਦਾ।
ਤੇ ਰੇਟ ਕੀ ਇਹਦਾ?
ਇੱਕੋ ਹੀ ਰੇਟ ਹੈ ਜੀ ਇਹਦਾ, ਸਤਾਰਾਂ ਲੱਖ ਰੁਪਈਆ।
ਸਤਾਰਾਂ ਲੱਖ ਦੀ। ਤੇ ਲੋਨ ਕਿੰਨੇ ਕੁ ਦਾ ਹੋ ਜੂ ਇਹਦੇ ਤੇ?
ਲੋਨ ਕਰਾ ਦਿਆਂਗੇ ਭਾਜੀ ਆਪਾਂ ਇਹਦਾ, ਮੰਨ ਕੇ ਚਲੋ ਚੌਦਾਂ ਤੋਂ ਸਾਢੇ ਚੌਦਾਂ ਦੇ ਵਿੱਚ।
ਸਾਢੇ ਚੌਦਾਂ ਦਾ। ਢਾਈ ਲੱਖ ਰੁਪਏ ਦੇ ਵਿੱਚ ਬਾਈ ਜੀ ਇੱਕੀ ਮਾਡਲ ਐਸ ਇਲੈਵਨ, ਸਿਰਫ ਬਵੰਜਾ ਹਜ਼ਾਰ ਚੱਲੀ ਹੋਈ। ਤੇ ਅੱਗੇ ਆ ਗਈ ਬਾਈ ਬਰੀਜਾ ਕਾਰ।
ਇਹ ਵੀ ਤੋਹਫਾ ਹੈ ਭਾਜੀ, ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਕਾਰ ਲੈ ਕੇ ਆਏ ਸੀਗੇ, ਬਹੁਤ ਘੱਟ ਚੱਲੀ ਹੋਈ।
ਹੂੰ ਹਾਂ, ਉਹ ਮਿਲਾ ਸਤਾਈ ਅਠਾਈ ਹਜ਼ਾਰ ਚੱਲੀ ਸੀ।
ਤੇ ਹਾਂਜੀ ਹਾਂ, ਆਪਣੇ ਇੰਸਟਾਗ੍ਰਾਮ ਵਾਲੀ ਫੈਮਿਲੀ ਨੇ ਬਹੁਤ ਪਿਆਰ ਦਿੱਤਾ ਉਸ ਕਾਰ ਲਈ ਦੀ ਵੀਡੀਓ ਨੂੰ।
ਹੂੰ ਠੀਕ ਹੈ ਵੀਰੇ,
ਇਹ ਵੀ ਮਤਲਬ ਇੱਕ ਤੋਹਫਾ ਹੀ ਹੈ।
ਠੀਕ ਹੈ।
ਉਹ ਆਪਾਂ ਪੱਚੀ ਹਜ਼ਾਰ ਚੱਲੀ ਲੈ ਕੇ ਆਏ ਸੀ, ਇਹ ਸਿਰਫ ਸਤਾਰਾਂ ਹਜ਼ਾਰ ਕਿਲੋਮੀਟਰ ਚੱਲੀ।
ਅੱਛਾ, ਉਦੋਂ ਵੀ ਘੱਟ, ਕੀ ਬਾਤ ਹੈ।
ਹਾਂਜੀ ਹਾਂ, ਦੋ ਹਜ਼ਾਰ ਉੱਨੀ।
ਮਾਡਲ ਕਿਹੜਾ ਹੈ? ਉੱਨੀ ਮਾਡਲ, ਸਤਾਰਾਂ ਹਜ਼ਾਰ ਚੱਲੀ। ਇਹ ਤਾਂ ਫਿਰ ਸਾਰੀ ਓਰੀਜਨਲ ਹੀ ਹੋਊ ਗੱਡੀ।
ਸਾਰੀ ਟੋਟਲ ਭਾਜੀ, ਬੰਪਰ ਵੀ ਨਾਲ ਦੇ ਹੈ, ਲਿਖ ਕੇ ਗਰੰਟੀ ਹੈ ਜੀ ਸਤਾਰਾਂ ਹਜ਼ਾਰ ਚੱਲੀ ਦੀ ਤੇ ਪੇਂਟ ਦੀ।
ਹੂੰ ਐਂਡਰੋਇਡ ਪਲੇਅਰ ਗੱਡੀ ਦੇ ਵਿੱਚ ਲੱਗਿਆ ਹੋਇਆ।
ਐਕਸਟਰਾ ਲੱਗਿਆ ਹੋਇਆ ਜੀ, ਸੀਟ ਲੱਗਿਆ ਆਟੋ ਫਾਰਮ ਦੇ ਐਕਸਟਰਾ।
ਠੀਕ ਹੈ। ਤੇ ਵੇਰੀਐਂਟ ਕਿਹੜਾ ਹੈ?
ਜ਼ੈਡ ਈ ਭਾਜੀ।
Z D I diesel ਦੀ ਕਾਰ ਹੈ। ਤੇ ਰੇਟ ਇਹਦਾ ਵੀਰੇ?
ਇਹ ਬਾਈ ਜੀ ਕਾਰ ਦੇਵਾਂਗੇ ਸਾਢੇ ਨੌ ਲੱਖ ਦੀ,
ਸਾਢੇ ਨੌ ਲੱਖ ਦੀ, ਸਿਰਫ ਸਤਾਰਾਂ ਹਜ਼ਾਰ ਚੱਲੀ।
ਸਤਾਰਾਂ ਹਜ਼ਾਰ ਚੱਲੀ ਦੀ ਗਰੰਟੀ ਹੈ ਜੀ ਲਿਖ ਕੇ।
ਕੀ ਬਾਤ ਹੈ। ਤੇ ਡਾਊਨ ਪੇਮੈਂਟ?
ਡਾਊਨ ਪੇਮੈਂਟ ਦੀ ਮੰਨ ਕੇ ਚਲੋ ਅੱਠ ਲੱਖ ਰੁਪਈਆ, ਬਾਕੀ ਸਾਰਾ ਲੋਨ ਕਰਾ।
ਅੱਠ ਦਾ ਲੋਨ ਹੋ ਜਾਊਗਾ, ਡੇਢ ਲੱਖ ਰੁਪਈਆ ਡਾਊਨ ਪੇਮੈਂਟ ਜਿਹੜੀ ਆ ਲੈ ਆਇਓ।
ਹਾਂਜੀ ਹਾਂ, ਹਾਂਜੀ ਹਾਂਜੀ।
ਠੀਕ ਆ ਵੀਰੇ। ਲੈ ਮਿੱਤਰਾ, ਅੱਗੇ ਆ ਜਾ, ਕਰੇਟਾ ਖੜੀ ਆ ਬਹੁਤ ਵਧੀਆ, ਇਹਦਾ ਵੀ ਨੰਬਰ ਪੇਡ ਹੀ ਆ ਪੈਂਤੀ ਸੌ। ਕਰੋ ਜੀ ਚੈੱਕ, ਦੱਸਿਓ ਵੀਰੇ।
ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਐਸ ਐਕਸ ਪਲੱਸ ਆਟੋਮੈਟਿਕ ਦੇ ਵਿੱਚ, ਪਲੱਸ ਸਨਰੂਫ ਹੈ ਜੀ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ ਵੀਰੇ।
ਚੱਲੀ ਪੰਜਾਹ ਪਚਵੰਜਾ ਹਜ਼ਾਰ ਹੈ ਜੀ, ਟਾਇਰ ਬਿਲਕੁਲ ਨਵੇਂ, ਐਕਸੀਡੈਂਟ ਦੀ ਗਾਰੰਟੀ।
ਹੂੰ ਜੀ। ਲਓ ਜੀ, ਕਰੋ ਕੰਡੀਸ਼ਨ ਚੈੱਕ ਗੱਡੀ ਦੀ। ਪੁਸ਼ ਬਟਨ ਸਟਾਰਟ ਵਾਲੀ S X plus
S X plus ਭਾਜੀ, ਸਨਰੂਫ ਹੈਗਾ, ਪੁਸ਼ ਬਟਨ ਹੈਗਾ ਜੀ, ਆਟੋਮੈਟਿਕ ਗੇਅਰ ਹੈ ਜੀ।
ਜੀ। ਹੂੰ ਠੀਕ ਹੈ। ਇਹਦਾ ਕੀ ਰੇਟ ਆ ਵੀਰੇ?
ਇਹ ਭਾਜੀ ਡਿਮਾਂਡ ਹੈਗੀ ਹੈ ਸਾਢੇ ਦਸ, ਕਾਰ ਦੇ ਦੇਂਗੇ ਦਸ ਲੱਖ ਤੇ ਵੀਹ ਹਜ਼ਾਰ ਰੁਪਏ ਦੀ ਕਾਰ ਦੇ ਦੇਂਗੇ ਜੀ।
ਦਸ ਲੱਖ ਵੀਹ ਹਜ਼ਾਰ ਦੀ, ਨੌ ਲੱਖ ਦਾ ਮੈਨੂੰ ਲੋਨ ਵੀ ਹੋ ਜਾਊਗਾ।
ਕਰਾ ਦੇਂਗੇ ਜੀ, ਕਰਾ ਦੇਂਗੇ ਨੌ ਲੱਖ ਰੁਪਏ।
ਇੱਕ ਲੱਖ ਵੀਹ ਹਜ਼ਾਰ ਬਾਈ ਜੀ ਇਹਦੇ ਵਾਸਤੇ ਲੈ ਆਇਓ। ਤੇ ਅੱਗੇ ਫੇਰ ਤੁਹਾਡੇ ਵਾਸਤੇ ਬ੍ਰਿਜਾ, ਦੱਸਿਓ ਜੀ।
ਦੋ ਹਜ਼ਾਰ ਵੀਹ ਮਾਡਲ ਹੈ ਜੀ, ਵੀ ਐਕਸ ਆਈ ਪੈਟਰੋਲ ਦੀ ਕਾਰ ਹੈ, ਫਸਟ ਓਨਰ ਹੈ ਜੀ, ਲੁਧਿਆਣੇ ਸ਼ਹਿਰ ਦਾ ਨੰਬਰ ਹੈਗਾ।
ਹੂੰ ਠੀਕ ਹੈ। ਹੂੰ ਠੀਕ ਹੈ ਵੀਰੇ।
ਪੇਂਟ ਦੀ ਗੱਲ ਕਰਾਂ ਤਾਂ ਇਹ ਵੀ ਕਿਤੋਂ ਨਹੀਂ ਪੇਂਟ ਹੈਗੀ, ਆਲ ਓਰੀਜਨਲ, ਸਾਰੀ ਓਰੀਜਨਲ ਭਾਜੀ, ਨਾਲ ਦੇ ਟਾਇਰਾਂ 'ਚ ਕਾਰ ਹੈ ਜੀ।
ਕੋਈ ਸਾਰੀ ਓਰੀਜਨਲ, ਕੀ ਬਾਤ ਹੈ। ਚੱਲੀ ਕਿੰਨੀ ਹੈ ਇਹ?
ਚੱਲੀ ਅਠਵੰਜਾ ਹਜ਼ਾਰ ਕਿਲੋਮੀਟਰ।
ਠੀਕ ਹੈ ਵੀਰੇ। ਇਹਦਾ ਰੇਟ?
ਇਹ ਭਾਜੀ ਕਾਰ ਦੇ ਦਿਆਂਗੇ ਇੱਕੋ ਰੇਟ ਸੱਤ ਲੱਖ ਤੇ ਪਚਾਸੀ ਹਜ਼ਾਰ ਦੀ।
ਸੱਤ ਲੱਖ ਪਚਾਸੀ ਹਜ਼ਾਰ ਦੀ ਗੱਡੀ ਮਿਲ ਜੂ। ਤੇ ਮੈਨੂੰ ਲੱਗਦਾ ਵੀ ਇੱਕ ਲੱਖ ਪਚਾਸੀ ਹਜ਼ਾਰ ਲਿਆਏ ਹੁਣ।
ਕਰਾ ਦਿਆਂਗੇ ਜੀ, ਬਾਕੀ ਸਾਰਾ ਲੋਨ ਕਰਾ ਦਿਆਂਗੇ ਛੇ ਲੱਖ ਰੁਪਏ ਦਾ।
ਠੀਕ ਆ ਵੀਰੇ। ਲੈ ਮਿੱਤਰ, ਅੱਗੇ ਵੀ ਕਰੇਟਾ ਖੜੀ ਆ, ਦੱਸਿਓ ਵੀਰੇ ਇਹਦੇ ਬਾਰੇ
ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਨੰਬਰ ਇਹਦਾ ਵੀ ਪੇਡ ਹੈ ਭਾਜੀ, ਐਸ ਵੇਰੀਐਂਟ, ਪੁਸ਼ ਬਟਨ, ਠੀਕ ਹੈ, ਇਕੱਲਾ ਸਨਰੂਫ ਨਹੀਂ ਹੈਗਾ ਇਹਦੇ ਵਿੱਚ, ਬਾਕੀ ਸਾਰੇ ਫੀਚਰ ਹੈ, ਲਾਈਟ ਹੈ ਐਕਸਟਰਾ ਲੱਗੇ ਹੋਏ ਨੇ।
ਜੀ। ਹਾਂ ਠੀਕ ਜੀ, ਠੀਕ ਹੈ ਵੀਰੇ।
ਚੱਲੀ ਸਤਵੰਜਾ ਅਠਵੰਜਾ ਹਜ਼ਾਰ ਹੈ ਜੀ।
ਹੂੰ ਓਕੇ। ਹਾਰਨ ਬਹੁਤ ਵੱਡੇ ਲੱਗੇ ਹੋਏ ਨੇ। ਲਓ ਜੀ, ਕਰੋ ਚੈੱਕ। ਤੇ ਇਹਦਾ ਕੀ ਰੇਟ ਹੈ ਵੀਰੇ?
ਇੱਕ ਰੇਟ ਭਾਜੀ ਇਹਦਾ ਹੈਗਾ ਸਾਢੇ ਬਾਰਾਂ ਲੱਖ ਰੁਪਈਆ।
ਸਾਢੇ ਬਾਰਾਂ ਲੱਖ ਦੇ ਵਿੱਚ ਬਾਈ ਜੀ ਤੁਹਾਨੂੰ ਐਸ ਵੇਰੀਐਂਟ ਮਿਲ ਜੂ ਐਕਸਟਰਾ ਲਾਈਟਰਾਂ ਦੇ ਨਾਲ। ਇਹਦੇ ਵਿੱਚ ਸਨਰੂਫ ਛੱਡ ਕੇ ਹੋਰ ਸਾਰੇ ਫੀਚਰ ਆ ਜਾਂਦੇ ਨੇ।
ਡਿਸਕਾਊਂਟ ਹੋਰ ਦੇ ਦਿਆਂਗੇ ਭਾਜੀ, ਜਿਹੜਾ ਭਰਾ ਕੋਈ ਵੀਡੀਓ ਦੇਖ ਕੇ ਆਊਗਾ ਡਿਸਕਾਊਂਟ ਦੇ ਦਿਆਂਗੇ ਰੇਟ ਕਰ ਦਿਆਂਗੇ ਜੀ, ਕਰ ਦਿਆਂਗੇ।
ਅੱਛਾ, ਸਾਢੇ ਬਾਰਾਂ ਸੌ ਵੀ ਡਿਸਕਾਊਂਟ ਮਿਲ ਜੂਗਾ। ਲਓ ਮਿੱਤਰੋ, ਤੇ ਡਾਊਨ ਪੇਮੈਂਟ ਇਹਦੀ?
ਭਾਜੀ, ਕੋਈ ਮੰਨ ਕੇ ਚੱਲੋ ਦਸ ਤੋਂ ਗਿਆਰਾਂ ਲੱਖ ਰੁਪਏ ਦੇ ਵਿੱਚ ਲੋਨ ਹੋ ਜਾਊਗਾ ਇਹਦਾ।
ਗਿਆਰਾਂ ਲੱਖ, ਮਤਲਬ ਡੇਢ ਲੱਖ ਡਾਊਨ ਪੇਮੈਂਟ ਮੰਨ ਕੇ ਚੱਲੇ।
ਡੇਢ ਕੁ ਲੱਖ। ਹਾਂਜੀ ਹਾਂ।
ਠੀਕ ਆ ਬਾਈ। ਅੱਗੇ ਫੇਰ ਸਕਾਰਪੀਓ ਗੱਡੀ ਆ ਗਈ ਬਾਈ ਜੀ, ਦੱਸਿਓ ਇਹਦੇ ਬਾਰੇ।
ਦੋ ਹਜ਼ਾਰ ਸੋਲਾਂ ਜੀ, ਫਸਟ ਓਨਰ ਦੀ ਕਾਰ ਹੈ ਜੀ।
ਜੀ। ਠੀਕ ਹੈ।
ਨੰਬਰ ਬਾਹਰਲਾ, ਹਰਿਆਣੇ ਦਾ ਨੰਬਰ ਹੈ ਭਾਜੀ।
ਠੀਕ ਆ ਵੀਰੇ।
ਠੀਕ ਹੈ ਜੀ, ਨੰਬਰ ਲਵਾ ਕੇ ਦੇ ਦਿਆਂਗੇ ਪੰਜਾਬ ਦਾ, ਜਿੱਥੋਂ ਦਾ ਵੀ ਮਤਲਬ ਕੋਈ ਬੰਦਾ ਆਊਗਾ ਆਪਣੇ ਕੋਲੇ ਕਸਟਮਰ ਖਰੀਦਣ ਲਈ, ਉਸੇ ਡਿਸਟ੍ਰਿਕਟ ਦਾ ਹੀ ਨੰਬਰ ਲਵਾ ਦਿਆਂਗੇ ਆਪਾਂ।
ਹੂੰ ਠੀਕ ਹੈ। ਇਹ ਐਸ ਦਸ ਹੈ, ਦੋ ਹਜ਼ਾਰ ਸੋਲਾਂ ਮਾਡਲ ਐਸ ਦਸ।
ਐਸ ਦਸ ਹੈ ਭਾਜੀ। ਹਾਂਜੀ ਹਾਂ, ਚੱਲੀ ਅੱਸੀ ਹਜ਼ਾਰ ਕਿਲੋਮੀਟਰ, ਪਹਿਲੇ ਨਾਮ ਦੀ ਹੈ।
ਠੀਕ ਹੈ। ਪਹਿਲੇ ਨਾਮ ਦੀ ਗੱਡੀ।
ਹਾਂਜੀ।
ਠੀਕ ਹੈ ਵੀਰੇ, ਕੰਡੀਸ਼ਨ ਚੈੱਕ ਕਰੋ ਮਿੱਤਰੋ, ਵਧੀਆ ਕੰਡੀਸ਼ਨ ਦੀ ਕਾਰ ਹੈ। ਤੇ ਇਹਦਾ ਵੀਰੇ ਰੇਟ?
ਇਹ ਭਾਜੀ ਨੰਬਰ ਲਵਾ ਕੇ ਦੇ ਦਿਆਂਗੇ, ਬਸ ਤੁਸੀਂ ਐਂ ਲਾ ਲਓ ਵੀ ਕੋਈ ਗਿਆਰਾਂ ਸਵਾ ਗਿਆਰਾਂ ਦੇ ਆਸ-ਪਾਸ ਦੇ ਦਿਆਂਗੇ, ਨੰਬਰ ਲਵਾ ਕੇ ਦੇ ਦਿਆਂਗੇ।
ਗਿਆਰਾਂ ਸਵਾ ਗਿਆਰਾਂ ਦੀ ਨੰਬਰ ਲਵਾ ਕੇ, ਗਿਆਰਾਂ ਦੀ ਮੰਨੋ ਵੀ ਗਿਆਰਾਂ ਦੀ ਦੇ ਦਿਆਂਗੇ ਨੰਬਰ ਲਵਾ ਕੇ।
ਹਾਂ, ਦੇ ਦਿਆਂਗੇ ਜੀ, ਦੇ ਦਿਆਂਗੇ।
ਜੇ ਬਿਨਾਂ ਨੰਬਰ ਤੋਂ ਕਿਸੇ ਹਰਿਆਣੇ ਦੇ ਵੀਰ ਨੇ ਲੈਣੀ ਹੋਵੇ ਉਹਨੂੰ ਫਿਰ?
ਬਸ ਉਹ ਨੰਬਰ ਦੇ ਪੈਸੇ ਛੱਡ ਦਿਆਂਗੇ ਜੀ, ਕੋਈ ਸੱਠ ਸੱਤਰ ਹਜ਼ਾਰ ਰੁਪਏ ਨੰਬਰ ਦਾ ਲੱਗਦਾ, ਉਹ ਛੱਡ ਦਿਆਂਗੇ ਬਸ।
ਮਤਲਬ ਦਸ ਲੱਖ ਤੀਹ ਹਜ਼ਾਰ ਰੁਪਈਆ ਰਹਿ ਗਿਆ ਪਿੱਛੇ।
ਹਾਂਜੀ ਹਾਂ।
ਠੀਕ ਆ ਵੀਰੇ। ਲਓ ਜੀ, ਅੱਗੇ ਟਾਟਾ ਦੀ ਗੱਡੀ ਲੈ ਤੁਹਾਡੇ ਵਾਸਤੇ ਅਲਟਰੋਜ਼, ਦੱਸੋ ਵੀਰੇ।
ਦੋ ਹਜ਼ਾਰ ਇੱਕੀ ਮਾਡਲ ਹੈ ਭਾਜੀ।
ਜੀ।
ਚੱਲੀ ਦੀ ਗੱਲ ਕਰਾਂ ਤਾਂ ਤੀਹ ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਠੀਕ ਹੈ।
ਪਿਓਰ ਪੈਟਰੋਲ, ਠੀਕ ਹੈ ਜੀ।
ਠੀਕ ਹੈ।
ਸਰਹੰਦ ਸ਼ਹਿਰ ਦਾ ਨੰਬਰ ਹੈ ਜੀ।
ਠੀਕ ਹੈ ਵੀਰੇ।
ਲਾਈਟ ਟਾਇਰ ਐਕਸਟਰਾ ਲੱਗੇ ਹੋਏ ਆ।
ਹੂੰ
ਠੀਕ ਹੈ, ਫਸਟ ਓਨਰ ਕਾਰ ਹੈ।
ਠੀਕ ਹੈ।
ਟੌਪ ਐਂਡ ਵੇਰੀਐਂਟ ਹੈ ਜੀ, ਪੁਸ਼ ਬਟਨ।
ਪੁਸ਼ ਬਟਨ ਵਾਲੀ ਟੌਪ ਮਾਡਲ ਗੱਡੀ ਆ ਬਾਈ ਜੀ, ਕਰੋ ਚੈੱਕ ਕੰਡੀਸ਼ਨ। ਸਿਰਫ ਤੀਹ ਪੈਂਤੀ ਹਜ਼ਾਰ ਚੱਲੀ ਹੈ।
ਹਾਂਜੀ, ਤੀਹ ਪੈਂਤੀ ਹਜ਼ਾਰ ਚੱਲੀ।
ਠੀਕ ਹੈ ਵੀਰੇ, ਇਹਦਾ ਕੀ ਰੇਟ ਹੈ ਫਿਰ?
ਇਹ ਛੇ ਲੱਖ ਰੁਪਏ ਦੀ ਦੇ ਦਾਂਗੇ ਭਾਜੀ।
ਛੇ ਲੱਖ ਦੀ, ਦੋ ਹਜ਼ਾਰ ਇੱਕੀ ਮਾਡਲ, ਟੌਪ ਮਾਡਲ ਉਹ ਵੀ।
ਇੱਕੀ ਮਾਡਲ।
ਤੇ ਡਾਊਨ ਪੇਮੈਂਟ ਇਹਦੀ?
ਬਸ ਸਾਰੇ ਦਾ ਸਾਰਾ ਲੋਨ ਕਰਾ ਦਾਂਗੇ।
ਪੂਰੀ ਹੀ।
ਕਰਾ ਦਾਂਗੇ ਜੀ।
ਲਓ ਜੀ, ਆਧਾਰ ਕਾਰਡ, ਪੈਨ ਕਾਰਡ ਲਿਆਓ, ਜੇ ਤੁਹਾਡੀ ਪ੍ਰੋਫਾਈਲ ਬੈਸਟ ਆ ਸਾਰਾ ਹੀ ਲੋਨ ਹੋ ਜਾਊਗਾ ਗੱਡੀ ਦੇ ਉੱਤੇ।
ਐਲੀਜੀਬਿਲਟੀ ਬਣਨੀ ਚਾਹੀਦੀ ਹੈ ਬਸ ਬੰਦੇ ਦੀ।
ਹਾਂ, ਤੁਹਾਡੀ ਐਲੀਜੀਬਿਲਟੀ ਬਣਨੀ ਚਾਹੀਦੀ ਆ। ਜੇ ਥੋੜੀ ਜੀ ਲੋਨ 'ਚ ਕੋਈ ਦਿੱਕਤ ਆ, ਤੁਹਾਡੇ ਸਿਬਲ 'ਚ ਦਿੱਕਤ ਆ, ਤਾਂ ਥੋੜੀ ਡਾਊਨ ਪੇਮੈਂਟ ਲੱਗ ਜੂਗੀ, ਲੋਨ ਥੋੜਾ ਹੋ ਜਾਊਗਾ। ਤੇ ਅੱਗੇ ਵੀਰੇ?
ਇਹ ਭਾਜੀ ਦੋ ਹਜ਼ਾਰ ਤੇ ਚੌਦਾਂ ਮਾਡਲ ਆਟੋਮੈਟਿਕ ਸਲੈਰੀਓ ਹੈ ਜੀ।
ਜੀ।
ਫਸਟ ਓਨਰ, ਠੀਕ ਹੈ ਜੀ।
ਠੀਕ ਹੈ।
ਰੋਪੜ ਦਾ ਨੰਬਰ ਹੈ, ਪੀ ਬੀ ਬਾਰਾਂ।
ਜੀ।
ਐਕਸੀਡੈਂਟ ਹੈ ਨਹੀਂ ਭਾਜੀ, ਇੱਕ ਦੋ ਪੀਸ ਟਚਿੰਗ ਜ਼ਰੂਰ ਹੈਗੇ ਕਾਰ ਦੇ।
ਠੀਕ ਆ ਵੀਰੇ।
ਮਕੈਨੀਕਲ ਬਹੁਤ ਨਵੀਂ ਹੈ, V X I।
ਲਓ ਜੀ, ਕੰਡੀਸ਼ਨ ਚੈੱਕ ਕਰੋ ਗੱਡੀ ਦੀ, ਆਟੋਮੈਟਿਕ ਗੇਅਰ ਦੇ ਵਿੱਚ ਦੋ ਹਜ਼ਾਰ ਚੌਦਾਂ ਮਾਡਲ ਸਲੇਰੀਓ। ਵੇਰੀਐਂਟ ਕਿਹੜਾ ਦਾ?
ਇਹ V X I ਹੈ ਜੀ।
V X I, petrol ਦੀ ਕਾਰ ਹੈ। ਠੀਕ ਹੈ ਵੀਰੇ, ਰੇਟ ਕੀ ਹੈ ਇਹਦਾ ਗੱਡੀ ਦਾ?
ਇਹ ਸਾਢੇ ਤਿੰਨ ਲੱਖ ਰੁਪਏ ਦੀ ਕਾਰ ਦੇ ਦਾਂਗੇ ਭਾਜੀ।
ਲਓ ਜੀ, ਸਾਢੇ ਤਿੰਨ ਲੱਖ ਦੇ ਬਜਟ ਦੇ ਵਿੱਚ ਬਾਈ ਜੀ, ਜੇ ਤੁਸੀਂ ਵਧੀਆ ਕੰਡੀਸ਼ਨ ਦੇ ਵਿੱਚ ਆਟੋਮੈਟਿਕ ਕਾਰ ਲੱਭਦੇ ਹੋ ਤਾਂ ਇਦੋਂ ਵਧੀਆ ਡੀਲ ਕੋਈ ਨਹੀਂ ਹੋ ਸਕਦੀ। ਅੱਗੇ ਆ ਗਈ ਬਾਈ ਜੀ ਆਈ ਟੈਨ ਗ੍ਰੈਂਡ, ਦੱਸੋ ਵੀਰੇ।
ਪੈਟਰੋਲ ਦੀ ਕਾਰ ਹੈ ਜੀ।
ਠੀਕ ਹੈ।
ਆਈ ਟੈਨ ਗ੍ਰੈਂਡ ਆਸਤਾ, ਪੁਸ਼ ਬਟਨ ਦੇ ਵਿੱਚ, ਫਸਟ ਓਨਰ ਹੈ ਜੀ, ਮੋਹਾਲੀ ਦਾ ਨੰਬਰ ਹੈ।
ਹੂੰ ਠੀਕ ਹੈ।
ਚੱਲੀ ਪੰਜਾਹ ਹਜ਼ਾਰ ਕਿਲੋਮੀਟਰ ਹੈ ਜੀ, pure petrol,
pure petrol ਦੀ ਕਾਰ ਆ, ਸਿਰਫ ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਹੋਈ, Punjab number Mohali.
owner owner first.
ਠੀਕ ਹੈ ਵੀਰੇ, ਤੇ ਰੇਟ?
Rate ਇਹਦਾ ਕਾਰ ਦੇ ਦਾਂਗੇ ਆਪਾਂ ਚਾਰ ਲੱਖ ਸੱਠ ਪੈਂਹਠ ਹਜ਼ਾਰ ਰੁਪਏ ਦੀ,
ਚਾਰ ਲੱਖ ਸੱਠ ਪੈਂਹਠ ਹਜ਼ਾਰ ਦੀ, ਤੇ ਸੱਠ ਪੈਂਹਠ ਹਜ਼ਾਰ ਰੁਪਏ ਡਾਊਨ ਪੇਮੈਂਟ, ਬਾਕੀ ਹੋ ਜੂ ਲੋਨ।
ਬਾਕੀ ਲੋਨ ਕਰਾ ਦਾਂਗੇ ਜੀ।
ਬਾਈ ਜੀ, ਇਹਨਾਂ ਗੱਡੀਆਂ 'ਚੋਂ ਕੋਈ ਵੀ ਗੱਡੀ ਲੈਣੀ ਆ, ਪਹਿਲਾਂ ਤਾਂ ਨੰਬਰ ਚੱਲਦੇ ਨੇ ਸਕਰੀਨ ਤੇ, ਉਹਦੇ ਤੇ ਕਾਲ ਕਰਕੇ ਜ਼ੀਰੋ ਡਿਟੇਲ ਲੈਣੀ ਉਹ ਵੀ ਮਿਲ ਜੂ, ਫੋਟੋਆਂ ਚਾਹੀਦੀਆਂ ਨੇ ਉਹ ਵੀ ਮਿਲ ਜੂ। ਬਾਕੀ ਵੀਡੀਓ ਤੁਸੀਂ ਦੇਖ ਹੀ ਲਈਆਂ, ਬਸ ਹੁਣ ਸਾਈ ਪਾ ਕੇ ਗੱਡੀ ਬੁੱਕ ਕਰ ਲਓ, ਡਿਟੇਲ ਲਓ ਪਹਿਲਾਂ, ਤੇ ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ, ਲਾਈਕ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।